ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਐਮਬ੍ਰੋਇਡਰੀ ਦੇ ਸੂਟਸ। ਇਹ ਆਪਾਂ ਦੋ ਤਰ੍ਹਾਂ ਦੇ ਸਟੱਫ ਤੇ ਰੈਡੀ ਕਰਵਾਏ ਆ, ਇੱਕ ਕਾਟਨ ਸਿਲਕ ਦੇ ਉੱਪਰ, ਇੱਕ ਜਾਰਜੱਟ ਦੇ ਉੱਪਰ। ਦੋਨੋਂ ਤਰ੍ਹਾਂ ਦੇ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ। ਪ੍ਰਾਈਸ ਤੁਹਾਨੂੰ ਨਾਲ ਦੀ ਨਾਲ ਸਕਰੀਨ ਤੇ ਸ਼ੋਅ ਹੋ ਜਾਏਗਾ। ਇੱਕ ਰਿਕੁਐਸਟ ਹੋਰ ਕਰਦੇ ਹਾਂ ਜੀ, ਜਿਸ ਦਿਨ ਪ੍ਰਾਈਸ ਅਸੀਂ ਮੈਂਸ਼ਨ ਕਰਨਾ ਰਹਿ ਜਾਂਦਾ ਹੁੰਦਾ, ਭੁੱਲਦੇ ਨਹੀਂ ਹੁੰਦੇ, ਰਹਿ ਜਾਂਦਾ ਹੁੰਦਾ, ਤਾਂ ਉਸ ਦਿਨ ਕੀ ਹੁੰਦਾ ਕਿ ਆਲਰੇਡੀ video ਟਾਈਮ ਤੇ ਬਣੀ ਹੁੰਦੀ ਹੈ, ਐਡੀਟਿੰਗ ਦਾ ਟਾਈਮ ਨਹੀਂ ਹੁੰਦਾ ਇੰਨਾ, ਕਿਉਂਕਿ ਹਰ ਇੱਕ ਦਾ ਪ੍ਰਾਈਸ ਆਪਾਂ ਕਈ ਵਾਰ ਸਟੱਫ ਜਿੱਦਾਂ ਪਲੇਨ ਆ, ਕਾਫੀ ਤਰ੍ਹਾਂ ਦੇ ਪਾਏ ਸੀ, ਤਾਂ ਅਲੱਗ-ਅਲੱਗ ਤੇ ਜਾ ਕੇ ਆਪਾਂ ਸਟੱਫ ਪ੍ਰਾਈਸ ਮੈਂਸ਼ਨ ਕਰਨਾ ਹੁੰਦਾ, ਤਾਂ ਉਹ ਟਾਈਮ ਟੇਕਿੰਗ ਕੰਮ ਹੁੰਦਾ। ਉਸ ਦੌਰਾਨ ਆਪਣਾ ਜਦੋਂ video ਅਪਲੋਡ ਹੁੰਦੀ ਹੈ, ਕਈ ਵਾਰ ਸਵਾ ਦਸ, ਦਸ ਵੀਹ ਤਾਂ ਐਡਿਟ ਕਰਦਿਆਂ ਨੂੰ ਹੀ ਹੋ ਜਾਂਦੇ, ਤਾਂ ਆਪਾਂ ਉਸ ਟਾਈਮ ਤੱਕ video ਪਾਉਣੀ ਹੁੰਦੀ ਹੈ। ਸੋ ਸਮਝ ਲਿਆ ਕਰੋ ਕਿ ਅਗਰ ਉਹਨਾਂ ਨੇ ਪ੍ਰਾਈਸ ਨਹੀਂ ਮੈਂਸ਼ਨ ਕੀਤਾ ਹੈਗਾ ਤਾਂ ਅੱਜ video ਲੇਟ ਆ, ਕੋਈ ਗੱਲ ਨਹੀਂ। ਜੋ ਨੰਬਰ ਦਿੱਤਾ ਹੋਇਆ ਉਹ ਇਸੇ ਲਈ ਦਿੱਤਾ ਹੋਇਆ ਕਿ ਕੋਈ ਵੀ ਤੁਹਾਡੀ ਇਨਕੁਆਇਰੀ ਹੈ, ਤੁਸੀਂ ਉਸ ਤੇ ਪਤਾ ਕਰ ਸਕਦੇ ਹੋ। ਠੀਕ ਹੈ ਜੀ। ਹਾਂਜੀ, ਆਪਾਂ video ਨੂੰ ਕਰਦੇ ਹਾਂ ਸਟਾਰਟ। ਇਸ ਤਰ੍ਹਾਂ ਦੇ ਨਾਲ ਹੈ ਦੁਪੱਟਾ। ਠੀਕ ਹੈ ਜੀ। ਕਲਰਸ ਤੁਸੀਂ ਦੇਖ ਸਕਦੇ ਹੋ, ਕਿੰਨੇ ਪਿਆਰੇ ਕਲਰਸ ਲੱਗੇ ਹੋਏ ਆ ਵਿੱਚ। ਕਟਦਾਣੇ ਦਾ ਕੰਮ ਹੋਇਆ, ਨੋਟ ਦਾ ਕੰਮ ਹੈ ਜੀ, ਤਿੱਲੇ ਦਾ ਕੰਮ ਹੈ। ਠੀਕ ਹੈ, ਇਹ ਸਾਰਾ ਸੈਂਟਰ ਦਾ ਕੰਮ ਹੈ। ਸੈਂਟਰ ਦੇ ਵਿੱਚ ਤੁਹਾਡੀ ਸ਼ਰਟ ਦੇ ਵਿੱਚ ਆ ਜਾਣਾ ਹੈ। ਠੀਕ ਹੈ ਜੀ। ਇਹ ਜਿਹੜਾ ਪੈਟਰਨ ਹੈ, ਇਹ ਤੁਹਾਡੀ ਬਾਜੂ ਤੇ ਆਏਗਾ। ਕਾਟਨ ਸਿਲਕ ਦਾ ਸਟੱਫ ਰਹੇਗਾ, ਲਾਈਨਿੰਗ ਲੱਗ ਕੇ ਬਣਨ ਵਾਲੇ ਸੂਟ ਹੈ ਜੀ। ਹਾਂਜੀ, ਨੈਕਸਟ ਇਹ ਵਾਲਾ ਸੂਟ ਹੈ। ਵਿਦਆਊਟ ਦੁਪੱਟਾ ਸੂਟ ਰਹਿਣਗੇ। ਦੁਪੱਟਾ ਤੁਸੀਂ ਆਪਣੇ ਵੱਲੋਂ ਕੋਈ ਵੀ ਐਡ ਕਰਵਾ ਸਕਦੇ ਹੋ, ਉਸ ਦਾ ਪ੍ਰਾਈਸ ਅਲੱਗ ਹੋਏਗਾ। ਠੀਕ ਹੈ ਜੀ। ਤੇ ਤੁਸੀਂ ਆਪਣੇ ਤੋਂ ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ, ਵਿਦ ਸਟਿਚਿੰਗ ਵੀ ਲੈ ਸਕਦੇ ਹੋ, ਦੁਪੱਟਾ ਖੁਦ ਵੀ ਕਰਵਾ ਸਕਦੇ ਹੋ, ਸਾਡੇ ਤੋਂ ਵੀ ਕਰਵਾ ਸਕਦੇ ਹੋ ਭਾਈ। ਦੇਖੋ ਜੀ, ਕਲਰ ਕੰਬੀਨੇਸ਼ਨਸ ਬਹੁਤ ਸੋਹਣੇ ਨੇ ਇਸ ਦੇ ਵਿੱਚ। ਪੈਟਰਨ ਅਲੱਗ-ਅਲੱਗ ਰਹੇਗਾ। ਜਿਸ ਤਰ੍ਹਾਂ ਉਸ ਦੇ ਵਿੱਚ ਇਹ ਵਾਲੀ ਚੀਜ਼ ਹੈ ਜਿਹੜੀ ਸੈਂਟਰ ਦੇ ਵਿੱਚ ਸੀ, ਤਾਂ ਇਸ ਦੇ ਵਿੱਚ ਤੁਹਾਡੇ ਪੈਨਲ ਦੇ ਵਿੱਚ ਐਡਜਸਟ ਹੋਈ ਹੋਈ ਹੈ। ਇਹ ਆ ਜਾਣਾ ਬਾਜੂ ਦਾ ਕੰਮ। ਬਾਟਮ ਤੁਹਾਡੀਆਂ ਇਸ ਦੇ ਵਿੱਚ ਵਿਦਆਊਟ ਐਮਬ੍ਰੋਇਡਰੀ ਰਹਿਣਗੀਆਂ, ਪਲੇਨ ਰਹਿਣਗੀਆਂ। ਨੈਕਸਟ ਇਹ ਵਾਲਾ ਕਲਰ ਹੈ, ਸੀ ਗ੍ਰੀਨ ਕਲਰ ਹੈ। ਇਸ ਦੇ ਵਿੱਚ ਨਾ ਥੋੜਾ ਟੈਕਸਚਰ ਸੈਲਫ ਬਣਿਆ ਹੋਇਆ, ਸੌਰੀ, ਸੈਲਫ ਪ੍ਰਿੰਟ ਬਣਿਆ ਹੋਇਆ ਪਹਿਲਾਂ ਇਸ ਤਰ੍ਹਾਂ ਦੇ ਨਾਲ ਸਟੱਫ ਦੇ ਵਿੱਚ ਡਾਟਡ। ਇਹ ਸੈਂਟਰ ਦੇ ਵਿੱਚ ਕੰਮ ਆ ਜਾਣਾ। ਠੀਕ ਹੈ ਜੀ। ਇਹ ਆ ਜਾਣਾ ਹੈ ਤੁਹਾਡੀ ਬਾਜੂ ਤੇ। ਜਿਹੜਾ ਵੀ ਸੂਟ ਪਸੰਦ ਆਉਂਦਾ ਜਾਂਦਾ, ਸਕਰੀਨਸ਼ਾਟ ਲੈ ਕੇ ਜੋ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਜੀ, ਉਸ ਦੇ ਉੱਪਰ WhatsApp message ਕਰਦੇ ਜਾਓ। ਇਹ ਵੀ ਸੇਮ ਸਟੱਫ ਦੇ ਵਿੱਚ ਆ, ਕਾਟਨ ਸਿਲਕ ਦੇ ਵਿੱਚ ਹੀ ਰਹੇਗਾ। ਇਸ ਦੇ ਵਿੱਚ ਵੀ ਸੈਂਟਰ ਦਾ ਕੰਮ ਹੀ ਹੈ ਜੀ, ਸੈਂਟਰ ਪੈਨਲਸ ਹੀ ਬਣੇ ਹੋਏ ਨੇ। ਠੀਕ ਹੈ।
ਇਸ ਤਰ੍ਹਾਂ ਦੇ ਨਾਲ ਨੇੜੇ ਤੋਂ ਦੇਖ ਸਕਦੇ ਹੋ। ਇਹ ਕੰਮ ਹੈ ਜਿਹੜਾ ਤੁਹਾਡੀ ਬਾਜੂ ਤੇ ਆ ਜਾਣਾ। ਹਾਂਜੀ, ਇਹ ਜਾਰਜੱਟ ਦੇ ਉੱਪਰ ਆ, ਪੀਚ ਕਲਰ ਦੇ ਉੱਪਰ ਆ। ਇਹ ਵਾਲਾ ਸਟੱਫ ਵੀ ਆਪਾਂ ਜਿਨ੍ਹਾਂ ਨੂੰ ਪਹਿਲਾਂ ਡਿਲੀਵਰ ਕੀਤਾ ਸੀ, ਉਹਨਾਂ ਦਾ ਰਿਸਪੌਂਸ ਆਇਆ ਸੀ ਕਿ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਹੈਵੀ ਕੰਮ ਹੈ। ਠੀਕ ਹੈ ਜੀ, ਇਹ ਤੁਹਾਡਾ ਸੈਂਟਰ ਦਾ ਕੰਮ ਰਹੇਗਾ। ਸ਼ਰਟ ਦੀ ਸੈਂਟਰ ਬਣੀ ਹੋਈ ਹੈ, ਪ੍ਰੋਪਰ ਘੇਰੇ ਦੀ ਲਾਈਨ ਬਣੀ ਹੋਈ ਹੈ। ਇਹ ਤੁਹਾਡੀ ਬਾਜੂ ਤੇ ਆ ਜਾਏਗਾ। ਹਾਂਜੀ, ਅੱਗੇ ਵਾਲਾ ਕਲਰ ਲਾਈਟ ਜਿਹਾ ਬਾਵਾ ਪੀਚ ਸ਼ੇਡ ਹੈ। ਠੀਕ ਹੈ, ਇਸ ਤਰ੍ਹਾਂ ਦੇ ਨਾਲ ਇੱਥੇ ਨਾ ਕਲਰਫੁਲ ਜੋ ਸੂਟ ਦਾ ਕਲਰ ਹੈ, ਉਹ ਵਾਲੇ ਕਲਰ ਦਾ ਕਟਦਾਣਾ ਲੱਗਿਆ ਹੋਇਆ ਸੇਮ ਇਸ ਚੀਜ਼ ਤੇ। ਇਸ ਤਰ੍ਹਾਂ ਦੇ ਨਾਲ ਕੰਮ ਹੈ ਜੀ। ਇਹ ਚੀਜ਼ ਤੁਹਾਡੀ ਬਾਜੂ ਦੇ ਉੱਪਰ ਆਏਗੀ। ਹਾਂਜੀ, ਨੈਕਸਟ ਗੋਲਡਨ ਕਲਰ ਦੇ ਉੱਪਰ। ਗੋਲਡਨ ਕਲਰ ਦੇ ਉੱਪਰ ਤਾਂ ਜੀ ਕੰਮ ਕੀਤਾ ਹੋਇਆ ਵੈਸੇ ਵੀ ਬਹੁਤ ਸੋਹਣਾ ਲੱਗਦਾ। ਇਸ ਤਰ੍ਹਾਂ ਦੇ ਨਾਲ ਬਣਿਆ ਹੋਇਆ, ਇਹਦੇ ਗਲੇ ਦਾ ਕੰਮ ਹੋਇਆ ਹੋਇਆ। ਜੇ ਤੁਸੀਂ ਨੈਕ ਲਾਈਨ ਪਸੰਦ ਕਰਦੇ ਹੋ, then ਤੁਸੀਂ ਇਹ ਸੂਟ ਲੈ ਸਕਦੇ ਹੋ। ਇਸ ਤਰ੍ਹਾਂ ਦੇਖੋ, ਸਾਰਾ ਇਸ ਦੇ ਵਿੱਚ ਨੋਟ ਦਾ ਵੀ ਕੰਮ ਹੋਇਆ ਹੋਇਆ। ਇਸ ਤਰ੍ਹਾਂ ਨਾਲ ਨੈਕ ਦਾ ਡਿਜ਼ਾਈਨ ਬਣਿਆ ਹੋਇਆ ਜੀ। ਠੀਕ ਹੈ, ਤੇ ਇਹ ਐਮਬ੍ਰੋਇਡਰੀ ਆ ਜਾਣੀ ਹੈ ਤੁਹਾਡੀ ਬਾਜੂ ਦੇ ਉੱਪਰ। ਹਾਂਜੀ, ਅੱਗੇ ਆਪਣਾ ਇਹ ਵਾਲਾ ਇਸ ਤਰ੍ਹਾਂ ਦੇ ਨਾਲ ਹੈ। ਇਹਨਾਂ ਸੂਟਸ ਤੇ ਹੈਵੀ ਕੰਮ ਹੋਇਆ ਹੋਇਆ। ਠੀਕ ਹੈ, ਸਾਰਾ ਸੈਂਟਰ ਪੈਨਲ ਚ ਆ ਰਿਹਾ ਤੁਹਾਡਾ ਤੇ ਇਹ ਬਾਜੂ ਆ ਜਾਏ। ਨੈਕਸਟ ਉਸੇ ਦੇ ਵਿੱਚ ਨੈਕ ਵਾਲੇ ਦੇ ਵਿੱਚ ਇਹ ਵਾਲਾ ਕਲਰ ਹੈ ਜੀ ਇੱਕ। ਇਸ ਕੱਪੜੇ ਦੇ ਵਿੱਚ ਆਪਣਾ ਇੱਕ ਸੈਲਫ ਪ੍ਰਿੰਟ ਬਣਿਆ ਹੋਇਆ। ਇਹ ਆ ਜਾਣਾ ਜੀ ਸੈਂਟਰ ਦਾ ਕੰਮ। ਇਹ ਆ ਗਿਆ ਤੁਹਾਡਾ ਨੈਕ। ਸਾਰਾ ਸੂਟ ਆ ਨਾ ਅੱਜ ਵਾਲੇ ਜੀ ਹੈਂਡ ਐਮਬ੍ਰੋਇਡਰੀ ਵਾਲੇ ਸੂਟਸ ਨੇ। ਤੇ ਇਹ ਆ ਗਿਆ ਬਾਜੂ ਦਾ ਕੰਮ। ਠੀਕ ਹੈ ਜੀ, ਅੱਗੇ ਇਹ ਵਾਲਾ ਸੂਟ ਹੈ ਜੀ।
ਠੀਕ ਹੈ, ਇਸ ਤਰ੍ਹਾਂ ਦੇ ਨਾਲ ਇਸ ਦੇ ਵਿੱਚ ਵੀ ਸੈਂਟਰ ਪੈਨਲ ਹੀ ਬਣੇ ਹੋਏ ਨੇ, ਸਾਈਡ ਨੂੰ ਵੀ ਤੁਹਾਡੇ ਵਾਲੇ ਨਾਲ ਵਰਕ ਹੋਇਆ ਹੁੰਦਾ। ਇਹ ਆ ਗਿਆ ਬਾਜੂ ਦਾ ਕੰਮ। ਜਿਹੜਾ ਵੀ ਕਲਰ ਪਸੰਦ ਆਉਂਦਾ ਹੈ, ਤੁਸੀਂ ਆਪਣੇ ਲਈ ਸਿਲੈਕਟ ਕਰ ਸਕਦੇ ਹੋ। ਠੀਕ ਹੈ ਜੀ, ਫਿਰ ਅੱਜ ਵਾਲੀ video ਦੇ ਵਿੱਚ ਇੰਨੇ ਸੂਟਸ, ਫਿਰ ਮਿਲਾਂਗੇ ਆਪਾਂ ਤੁਹਾਨੂੰ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ video ਦੇ ਨਾਲ। ਤਦ ਤੱਕ ਤੁਸੀਂ ਇਹਨਾਂ ਸੂਟਸ ਦੇ ਆਰਡਰ ਕਰੋ ਬੁੱਕ। ਜਿਹੜੇ ਨਵੇਂ ਵਿਊਅਰਸ ਦੇਖ ਰਹੇ ਨੇ, ਉਹਨਾਂ ਨੂੰ ਦੱਸ ਦਿੰਦੇ ਹਾਂ, ਸਰਵ ਕਰਦੇ ਹਾਂ ਸ਼੍ਰੀ ਮੁਕਤਸਰ ਸਾਹਿਬ ਤੋਂ, ਆਨਲਾਈਨ ਕੰਮ ਕਰਦੇ ਹਾਂ। ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਹਾਡੇ ਘਰ ਤੱਕ ਪਹੁੰਚ ਜਾਣਾ ਹੁੰਦਾ।